ਕਿੱਥੋਂ ਆ ਭਾਈ ਤੂੰ?
ਨਾਗਲੇ ਤੋਂ।
ਤੇਰੇ ਪਿਓ ਦਾ ਨਾਂ ਕੀ ਹੈ?
ਹਰਵਿੰਦਰ ਸਿੰਘ।
ਇਹਨੂੰ ਕਿਵੇਂ ਜਾਣਦੀ ਆ?
ਇਕੱਠੇ ਪੜ੍ਹਦੇ ਸੀਗੇ ਕਾਲਜ 'ਚ, ਅਟੈਚਮੈਂਟ ਹੋ ਗਈ।
ਜਿਹਦੇ ਢਿੱਡ 'ਚ 9 ਮਹੀਨੇ ਰਹੀਆਂ, ਉਹਦੇ ਨਾਲ ਹੋਈ ਨਹੀਂ ਅਟੈਚਮੈਂਟ? ਕਿੰਨੇ ਸਾਲਾਂ ਦੀਆਂ?
23।
ਜਿਹਨੇ 20 ਸਾਲ ਤੇਰੀਆਂ ਫੀਸਾਂ ਭਰੀਆਂ, ਉਹਦੇ ਨਾਲ ਹੋਈ ਨਹੀਂ ਅਟੈਚਮੈਂਟ? ਇਹਦੇ ਨਾਲ ਕਦੋਂ ਹੋ ਗਈ ਫਿਰ ਅਟੈਚਮੈਂਟ? ਇਕੱਠੇ ਆਏ ਹੋ ਤੁਸੀਂ ਉਹ ਦੋਨੇ?
ਹਾਂ ਚਾਚਾ।
ਦੇਖ ਕੁੜੀਏ, ਪਹਿਲਾਂ ਤਾਂ ਸਿਰ ਢੱਕ ਤੂੰ। ਦੱਸਿਆ ਨਹੀਂ ਵੀ ਚਾਚੇ ਨੂੰ ਮਿਲ ਕੇ ਆਉਣਾ?
ਦੱਸਿਆ ਵੀ ਚਾਚਾ। ਚਾਚਾ, ਕੁਛ ਖਾਣ ਨੂੰ।
ਚੁੱਪ ਕਰ ਓਏ। ਆ ਜਿਹੜਾ ਲੱਡੂ ਖਵਾਤਾ, ਮੇਰੇ ਤਾਂ ਇਹੀ ਨਹੀਂ ਲੋਟ ਆਉਂਦਾ। ਗੱਲ ਸੁਣ, ਤੂੰ ਮੇਰੇ ਪੁੱਤਾਂ ਵਰਗੀ ਆ। ਪਹਿਲਾ ਪਿਆਰ ਹੁੰਦਾ ਅਕਾਲ ਪੁਰਖ, ਤੇ ਦੂਜਾ ਪਿਆਰ ਹੁੰਦਾ ਮਾਂ ਪਿਓ, ਤੇ ਤੀਜਾ ਪਿਆਰ ਹੁੰਦਾ ਮਾਂ ਪਿਓ ਜਿਹਦੇ ਹੱਥ 'ਚ ਪੱਲਾ ਫੜਾ ਦੇ। ਤੇ ਤੂੰ ਤਾਂ ਭਾਈ ਪਹਿਲੀ ਪੱਲਾ ਫੜੀ ਬੈਠੀ ਆ। ਕੀ ਦੇਖ ਲਿਆ ਤੈਂ ਸਾਡੇ ਮੁੰਡੇ 'ਚ?
ਦੇਖੋ ਚਾਚਾ ਜੀ, ਜ਼ਿੰਦਗੀ 'ਚ ਇੱਕੇ ਮੁੰਡੇ ਨੂੰ ਪਸੰਦ ਕੀਤਾ ਤੇ ਉਹਦੇ ਨਾਲ ਹੀ ਵਿਆਹ ਕਰਾਉਣਾ ਚਾਹੁੰਦੀ ਹਾਂ, ਤੇ ਹਰਮਨ ਨੇ ਮੇਰਾ ਸਾਥ ਹਲੇ ਤੱਕ ਨਹੀਂ ਛੱਡਿਆ।
ਤੇਰੇ ਮਾਂ ਪਿਓ ਨੇ ਤੇਰਾ ਸਾਥ ਛੱਡਤਾ, ਜਿਹੜਾ ਹਰਮਨ ਨੇ ਫੜ ਲਿਆ ਫਿਰ? ਇਹੋ ਜਿਹਾ ਤੂੰ ਸਾਡੇ ਹਰਮਨ ਨਾਲ ਪੂਰਨ ਲੰਘਾਏਂਗੀ? ਕੀ ਕਰਨ ਜਾਂਦਾ ਹੁੰਦਾ ਕਾਲਜ ਓਏ?
ਚਾਚਾ, ਮੈਂ ਦੱਸਿਆ ਤਾਂ ਹੈਗਾ ਜੀ ਤੁਹਾਨੂੰ।
ਕੀ ਦੱਸਿਆ ਸੀ? ਵੀ ਕਿਸੇ ਕੁੜੀ ਮਗਰ ਜਾਣਾ?
ਨਾ, ਨਹੀਂ, ਕੁੜੀ ਵਾਲਾ ਤਾਂ ਕੋਈ ਚੱਕਰ ਨਹੀਂ।
ਗੱਲ ਸੁਣ ਲੈ ਕੁੜੀਏ, ਕਮਾਉਂਦਾ ਇਹ ਕੁਛ? ਕਮਾਈ ਕਰਦਾ ਇਹ ਕੁਛ? ਕੀ ਖਵਾ ਦੂਗਾ ਤੈਨੂੰ ਇਹ? ਕਿ ਆਪਦੇ ਪਿਓ ਵਾਂਗੂ ਥੌਲੀ ਪਾਉਣੇ ਆ?
ਨਾ, ਦੇਖਦਾ ਚਾਚਾ, ਹੁਣ ਪੋਸਟਾਂ ਵਾਲੇ ਫਾਰਮ ਭਰਦਾ।
ਫਾਰਮ ਤਾਂ ਤੈਂ ਭਰਤਾ, ਨੌਕਰੀ ਲੱਗਣ ਵਾਲੀ ਸੀ, ਬਸ ਤੇਰੇ ਚਾਚੇ ਨੂੰ ਪਤਾ ਲੱਗ ਗਿਆ। ਇਹੋ ਜਿਹੀ ਰਿੱਟ ਪਾਉਂਗਾ ਨਾ, ਮੁੜ ਕੇ ਸਾਰੀ ਉਮਰ ਨੌਕਰੀ ਤੇ ਨਹੀਂ ਲੱਗਿਆ ਜਾਣਾ। ਪਹਿਲਾਂ ਪੈਰਾਂ ਥੱਲੇ ਹੋ ਜਾ ਪੁੱਤ। ਇਹ ਪਿਆਰ ਪੂਰ ਵਿੱਚ ਹੀ ਰੁਲ ਜਾਂਦੇ ਹੁੰਦੇ ਨੇ ਜਦੋਂ ਆਟਾ ਮੁੱਕ ਜੇ ਘਰੇ।
ਸਾਰੀ ਉਮਰ ਮੈਂ ਇਸੇ ਕੰਮਾਂ 'ਚ ਹੀ ਕੱਢੀ ਆ। ਹਰਮਨ ਨੂੰ ਮੇਰਾ ਭਤੀਜਾ ਨਹੀਂ, ਮੇਰਾ ਪੁੱਤ ਆ ਇਹ। ਪਰ ਇਹਨੇ ਮੈਨੂੰ ਚਾਚਾ ਮੰਨਿਆ, ਪਿਓ ਤਾਂ ਮੰਨਿਆ ਹੀ ਨਹੀਂ।
ਮੰਨਦਾ
ਚੁੱਪ ਕਰ ਓਏ। ਹਾਏ ਤਾਂ ਆਈ ਵੀ ਨਹੀਂ ਘਰੇ, ਪਹਿਲੀ ਮੂਹਰੇ ਬੋਲਣ ਲੱਗ ਗਿਆ। ਜਿੱਦੇ ਆ ਗਈ ਮੱਲਾ ਗਲ ਤੇ ਬੈਠਾਂਗੇ ਮੇਰੇ ਤਾਂ।
ਨਾ।
ਪਹਿਲਾਂ ਆਪਦੇ ਮਾਂ ਪਿਓ ਨਾਲ ਕੋਈ ਗੱਲ ਕਰ ਲਾ, ਜੇ ਉਹ ਰਾਜੀ ਨੇ ਤਾਂ ਸਾਡੇ ਘਰੇ ਆਈ। ਤੇ ਦੂਜੀ ਗੱਲ, ਤੁਹਾਡੇ ਆਂਢ ਗੁਆਂਢ 'ਚ ਵੀ ਪਤਾ ਲੱਗ ਗਿਆ ਜੇ ਤੇਰੀ ਲਵ ਮੈਰਿਜ ਆ, ਮੈਂ ਲੱਤਾਂ ਵੱਢ ਦੂੰ। ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ, ਧੀ ਦੇ ਸਿਰ ਤੇ ਮੁੱਛਾਂ ਖੜੀਆਂ ਰੱਖਦਾ ਬੰਦਾ। ਕੱਲ ਦੇ ਜਵਾਕ ਤੁਸੀਂ ਲਵ ਮੈਰਿਜਾਂ ਕਰਾਉਣ ਲੱਗ ਗਏ। ਕੀ ਜਵਾਬ ਦਊਂਗਾ ਮੈਂ ਪਿੰਡ 'ਚ ਓਏ ਵੀ ਜੋਗਿੰਦਰ ਦਾ ਭਤੀਜਾ ਕਿਹੜੀਆਂ ਡਿਗਰੀਆਂ ਲੈਂਦਾ ਫਿਰਦਾ ਕਾਲਜ 'ਚ? ਥੂ ਥੂ ਹੋ ਜੂ ਸਾਰੇ ਪਿੰਡ 'ਚ ਮੇਰੀ। ਗੱਡੀ ਕਿਹਦੀ ਹੈ ਇਹ?
ਉਹ ਨਾਲ ਹੀ ਪੜਦਾ ਮੁੰਡਾ, ਦੋਸਤ।
ਉਹ ਜੋ ਤੁਹਾਡੇ ਨਾਲ ਦੇ ਨੇ ਜਿਹੜੇ ਆ ਕੰਮਾਂ ਵਾਸਤੇ ਗੱਡੀ ਫੜਾਉਂਦੇ ਨੇ। ਸਾਲਾ ਪੇਪਰ ਦੀ ਫੀਸ ਅੜ ਜੇ ਤਾਂ ਮਾਂ ਪਿਓ ਤੋਂ ਮੰਗਦੇ ਹੋ। ਇਹੋ ਜਿਹੇ ਕੁੱਤੇ ਕੰਮ ਅੜ ਜਾਣ ਤੁਹਾਡੇ ਯਾਰ ਖੜ ਜਾਂਦੇ ਨੇ, ਕਿ ਚੱਜ ਦੇ ਕੰਮ 'ਚ ਖੜੇ ਨੇ। ਕੀ ਗੱਲ ਹੁਣ ਜ਼ਬਾਨ ਨਹੀਂ ਹੈਗੀ ਮੂੰਹ 'ਚ ਦੋਨਾਂ ਦੇ? ਫੋਨ ਤੇ ਤਾਂ ਘੰਟਾ ਘੰਟਾ ਗੱਲਾਂ ਕਰਦੇ ਹੋਵੋਗੇ। ਦੇਖ ਪੁੱਤ, ਤੁਹਾਡੀ ਮੈਂ ਇੱਥੇ ਬੇਇੱਜ਼ਤੀ ਕਰਨ ਨੂੰ ਨਹੀਂ ਬੁਲਾਇਆ, ਮੈਨੂੰ ਜਾਨ ਤੋਂ ਵੱਧ ਪਿਆਰ ਕਰਦਾ। ਪਹਿਲਾਂ ਆਪਣੇ ਮਾਂ ਪਿਓ ਤੋਂ ਪੁੱਛੋ ਉਹ ਸਹਿਮਤ ਨੇ ਰਿਸ਼ਤੇ ਵਾਸਤੇ, ਇਸ ਤੋਂ ਪਹਿਲਾਂ ਤਣ ਪੱਤਰ ਲੱਗੋ ਕਿਤੇ। ਜੇ ਤੁਹਾਡੇ ਦਿਮਾਗ 'ਚ ਨਾ ਡਾਰੀ ਮਾਰ ਕੇ ਬਾਹਰ ਉੱਡ ਜਾਂਗੇ ਤਾਂ ਭੁੱਲ ਜਾਓ, ਇਹ ਪਤਾਲ 'ਚੋਂ ਚੱਕ ਲਿਓ ਮੈਂ ਤੈਨੂੰ ਮੇਰੇ ਸਾਲੇ ਨੂੰ। ਮੈਂ ਸਾਰੀ ਉਮਰ ਇਹ ਤੇ ਹੀ ਲਾਈ ਆ ਮੈਂ, ਆ ਨਿਕਲਿਆ ਮੇਰਾ ਪੱਲਾ। ਇੱਥੇ ਤੈਨੂੰ ਧੀਆਂ ਵਾਂਗੂ ਲੈ ਕੇ ਆਉਂਦੇ ਆ ਕੇ, ਪਰ ਕੱਢ ਕੇ ਨਹੀਂ ਲਿਆਉਂਦੇ। ਨਾ ਕਦੇ ਇਹੋ ਜਿਹਾ ਕੁੱਤਾ ਕੰਮ ਭਾਈ ਜੋਗਿੰਦਰ ਨੇ ਕਰਿਆ ਤੇ ਨਾ ਹੀ ਕਰੇ, ਨਾ ਕਿਸੇ ਦਾ ਹੋਣ ਦੇਵੇ। ਮੇਰੇ ਕੋਲੇ ਪੱਲੇ ਕੀ ਆ, ਕੱਲਾ ਤੂੰ ਹੀ ਆ ਤੇ ਦੂਜੀ ਆ ਕੁੜੀ ਆ। ਆ ਵੀਡੀਓ ਜੀ ਤਾਂ ਨਹੀਂ ਬਣਾਉਂਦੀ ਭਾਈ ਤੂੰ ਫੋਨਾਂ ਤੇ?
ਨਹੀਂ ਚਾਚਾ ਜੀ।
ਰੋਟੀ ਇੱਕ ਅੱਧੀ ਘੱਟ ਚੱਲ ਜੂ, ਪਰ ਇਹੋ ਜਿਹਾ ਕੰਮ ਨਹੀਂ ਚੱਲਣਾ ਓਏ। ਜੇ ਮੁੜ ਕੇ ਮੈਨੂੰ ਇਕੱਠੇ ਦੇਖ ਕੇ ਨਾ ਹਿਸਾਬ ਲਾ ਲਿਓ, ਪਹਿਲਾਂ ਤੁਹਾਡੇ ਘਰੇ ਗੱਲ ਹੋਣੀ ਚਾਹੀਦੀ ਆ।
ਪਾਣੀ ਪੀ ਲਾ। ਤੂੰ ਵੀ ਪੀ ਲਾ ਓਏ, ਕਿਵੇਂ ਬੁੱਲ ਸੁਕਾਈ ਬੈਠਾ ਹੁਣ। ਮਾਂ ਪਿਓ ਕੰਨੀ ਦੇਖ ਭਾਈ ਪਹਿਲਾਂ, ਜਿਵੇਂ ਕਹਿਣਗੇ ਉਹਨਾਂ ਦੀ ਰਜ਼ਾਮੰਦੀ 'ਚ ਹੀ ਹੋਊ ਸਾਰਾ ਕੁਝ, ਠੀਕ ਹੈ ਨਾ? ਤੇ ਸਿਰ ਢੱਕ ਕੇ ਰੱਖਿਆ ਕਰੋ, ਗੁੱਤ ਕਰਕੇ ਰੱਖਿਆ ਕਰ। ਸਰਦਾਰ ਜੋਗਿੰਦਰ ਸਿੰਘ ਦੀ ਨੂੰਹ ਬਣੇਗੀ ਤੂੰ, ਬਣੇਗੀ ਤਾਂ ਜੇ ਤੇਰਾ ਮਾਂ ਪਿਓ ਸਹਿਮਤ ਹੋਊ।
ਤੁਹਾਡੇ ਵੱਲੋਂ ਹਾਂ ਹੈ।
ਤੇਰੇ ਮਾਂ ਪਿਓ ਵੱਲੋਂ ਹਾਂ? ਮੈਂ ਕਿਵੇਂ ਹਾਂ ਕਰ ਦੂੰ ਫਿਰ? ਸ਼ਾਇਦ ਜਾਣਦੇ ਹੋਣ, ਪਤਾ ਕਰ ਲਈਂ ਵੀ ਜੋਗਿੰਦਰ ਸਿੰਘ ਕੌਣ ਆ।
ਹਾਂਜੀ ਚਾਚਾ ਜੀ, ਜਾਣਦੇ ਆ, ਮੇਰਾ ਡੈਡੀ ਜਾਣਦਾ ਤੁਹਾਨੂੰ।
ਫਿਰ ਤੂੰ ਨਹੀਂ ਜਾਣਦੀ ਸੀ ਭਾਈ? ਬਾਹਰ ਜਾ ਓਏ। ਸੁਣਿਆ ਨਹੀਂ ਤੈਨੂੰ? ਦੇਖ ਪੁੱਤ, ਕੁੜੀਆਂ ਘਰ ਦੀ ਇੱਜ਼ਤ ਹੁੰਦੀਆਂ ਨੇ।
ਜੀ।
ਜੇ ਕੁੜੀਆਂ ਨੀਵਾਂ ਝੁਕਾ ਜਾਣ ਤਾਂ ਮਾਂ ਪਿਓ ਦੀ ਮੁੱਛ ਥੱਲੇ ਡਿੱਗ ਪੈਂਦੀ ਹੈ। ਤੁਸੀਂ ਘਰ ਦੀ ਮੁੱਛ ਹੁੰਦੇ ਹੋ। ਜੇ ਤੇਰਾ ਪਿਓ ਦੀ ਅੱਜ ਮੁੱਛ ਉੱਤੇ ਆ ਤਾਂ ਸਿਰਫ ਤੇਰੇ ਕਰਕੇ ਆ। ਜੇ ਉਹਨੂੰ ਪਤਾ ਲੱਗ ਗਿਆ ਤਾਂ ਤੂੰ ਦੇਖ ਲੈ ਉਹਦਾ ਕੀ ਹਾਲ ਹੋਣਾ। ਸਮਝ ਗਈ ਨਾ?
ਹਾਂਜੀ ਚਾਚਾ ਜੀ।
ਜੇ ਇਸ ਘਰੇ ਆਏਂਗੀ ਤਾਂ ਤੈਨੂੰ ਇੱਜ਼ਤ ਨਾਲ ਵਿਆਹ ਕੇ ਲਿਆਵਾਂਗੇ। ਪਤਾ ਲੱਗੇ ਵੀ ਕਿਸੇ ਸਰਦਾਰ ਦੀ ਕੁੜੀ ਆਈ ਆ, ਕਿਸੇ ਸਰਦਾਰਾਂ ਦੇ ਘਰੇ ਗਈ ਆ। ਆ ਭੱਜਣ ਭਜਾਉਣ ਵਾਲਾ ਕੰਮ ਪੁੱਤ ਆਪਣੇ ਵਿਰਸੇ 'ਚ ਹੈ ਨਹੀਂ। ਤੇ ਇਹਦੇ ਬਾਰੇ ਜਾਣਦੀ ਆ, ਪਰਿਵਾਰ ਬਾਰੇ?
ਹਾਂਜੀ, ਦੱਸਿਆ ਸੀ ਹਰਮਨ ਨੇ।
ਕੀ ਦੱਸਿਆ ਸੀ?
ਘਰੇ ਮੰਮੀ ਡੈਡੀ ਨੇਗੇ। ਡੈਡੀ ਥੋੜਾ ਪਾਉਂਦੇ ਆ। ਤੇ ਇੱਕ ਭਰਾ ਹੈਗਾ।
ਭਰਾ ਕੀ ਕਰਦਾ?
ਖੇਤੀਬਾੜੀ ਕਰਦਾ।
ਖੇਤੀਬਾੜੀ ਨਾਲ ਕੁਝ ਹੋਰ ਵੀ ਕਰਦਾ ਪੁੱਤ, ਉਹ ਨਸ਼ੇ ਕਰਦਾ।
ਮੈਨੂੰ ਨਹੀਂ ਪਤਾ ਸੀ।
ਬਸ ਇਸੇ ਗੱਲਾਂ ਕਰਕੇ ਕੁੜੀਆਂ ਤੁਸੀਂ ਮਾਰੀਆਂ ਜਾਂਦੀਆਂ। ਅੱਜ ਕੱਲ੍ਹ ਦੇ ਰਿਸ਼ਤੇ ਸਨੈਪਚੈਟਾਂ ਤੇ ਇੰਸਟਾਗ੍ਰਾਮ ਤੇ ਹੁੰਦੇ ਨੇ, ਪਰ ਜਿੰਨਾ ਟਾਈਮ ਜੋਗਿੰਦਰ ਬੈਠਾ ਨਾ, ਤਾਂ ਮਾਂ ਪਿਓ ਦੇ ਹੱਥ ਤੇ 1 ਰੁਪਈਆ ਧਰਨ ਵਾਲਾ ਰਿਸ਼ਤਾ ਹੁੰਦਾ ਪੁੱਤ, ਉਹ ਯਾਦ ਰੱਖੋ ਤੁਸੀਂ। ਤਿੰਨ ਕਿੱਲੇ ਇਹਨੂੰ ਜ਼ਮੀਨ ਦੇ ਆਉਂਦੇ ਨੇ, ਪਤਾ ਤੈਨੂੰ? ਸੋਚ ਸਮਝ ਕੇ ਆਪਦੇ ਮਨ ਨੂੰ ਖੜਾ ਕੇ ਫੇਰ ਪੁੱਤ ਹਾਂ ਕਰੀਂ।